ਪ੍ਰਿੰਕਲ ਟੈਂਪੂ ਨੇ ਟਾਈਮ ਪਾਇਆ ਸੀ ਲੁਧਿਆਣੇ। ਆ ਖੜ੍ਹੇ ਆਂ, ਆ ਖੜ੍ਹੇ ਆਂ ਜਿਹੜੇ ਢਾਬੇ ਤੇ ਇਹਨੇ ਕਿਹਾ ਸੀ ਆਉਣ ਨੂੰ। ਸਾਲਾ ਜਨਾਨੀਆਂ ਨਾਲ ਰਲ ਕੇ ਪਰਚੇ ਕਰਾਉਣ ਵਾਲਾ ਭੈਣ ਦਾ ਯਾਰ ਕੁੱਤਾ। ਜਿਹੜੇ ਢਾਬੇ 'ਤੇ ਕਿਹਾ ਸੀ ਭੈਣ ਚੋਦਾ, ਉੱਥੇ ਤੇ ਆ ਗਏ ਦੱਲਿਆ। ਸਾਲਿਆ ਜਨਾਨੀਆਂ ਨਾਲ ਰਲ ਕੇ ਕਰਾਉਣੇ ਪਰਚੇ। ਭੈਣ ਚੋਦਾ ਬਦਮਾਸ਼ ਬਣਦਾ ਤੂੰ। ਭੈਣ ਦਾ ਯਾਰ ਸਾਲਾ ਕੁੱਤਾ। ਖਾਮਖਾਹ ਭੈਣ ਚੋਦਾ 5000 ਦਾ ਖਰਚਾ ਕਰਾਇਆ ਇੱਕ ਤੀੜ ਪਿੱਛੇ। ਚੱਲ। ਉਹ ਚ ਵੀ ਫੁਹਾਰਾ ਕਿਹੜਾ ਚੌਂਕ ਚ ਕਹਿੰਦੇ ਸੀ, ਉਹ ਚ ਵੀ ਦੇਖ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਥੋੜ੍ਹੇ ਲੋਕ ਜੁੜ ਜਾਣ। ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂ ਕਿ ਤੁਸੀਂ ਜਿਹੜੀਆਂ ਫੇਕ ਗੱਲਾਂ, ਉਹਨਾਂ ਤੋਂ ਬਿਲਕੁਲ ਬਚ ਕੇ ਰਹਿਣਾ, ਕਿਉਂਕਿ ਇੱਕ ਅਵੀ ਸਿੱਧੂ ਨਾਂ ਦਾ, ਬਾਈ ਫੋਟੋ ਦਿਖਾਈਂ, ਅਵੀ ਸਿੱਧੂ ਨਾਂ ਦਾ ਬੰਦਾ ਜੋ ਕਿ 200% ਝੂਠਾ, ਇਹ ਇੰਗਲੈਂਡ 'ਚ ਰਹਿੰਦਾ, ਇਹ ਇੰਗਲੈਂਡ 'ਚ ਰਹਿੰਦਾ, ਇਹ ਬਲੈਕਮੇਲਰ ਬੰਦਾ। ਇੰਡੀਆ ਦੇ ਵਿੱਚ ਇਹਤੇ ਕਈ ਕੰਪਲੇਂਟਾਂ ਦਿੱਤੀਆਂ ਹੋਈਆਂ ਲੋਕਾਂ ਨੇ। ਸੋ ਮੈਂ ਪਹਿਲੇ ਤੁਹਾਨੂੰ ਉਹਦੀ ਫੋਟੋ ਦਿਖਾਦਾਂ। ਅਵੀ ਸਿੱਧੂ ਨਾਂ ਹੈ, ਜਮਾਂ ਹੀ ਗੰਦ ਬੰਦਾ, ਗੰਦ ਦਾ ਟੋਕਰਾ ਕਹਿ ਲਓ ਤੁਸੀਂ, ਉਹ ਵੀ ਥੋੜ੍ਹਾ। ਉਹਨੇ ਹੁਣ ਇੱਕ ਵੀਡੀਓ ਬਾਈ ਜੀ ਆਪਣਾ ਫੇਸਬੁੱਕ ਤੇ ਬਣਾ ਕੇ ਪਾਈ ਕਿ ਅਸੀਂ ਜੀ ਲੁਧਿਆਣੇ, ਮੈਂ ਤੁਹਾਨੂੰ ਵੀਡੀਓ ਵੀ ਦਿਖਾਲਦਾ, ਉਹ 'ਚ ਪਈ ਹੈ, WhatsApp ਤੇ ਪਈ ਹੈ। ਅਸੀਂ ਵੀਡੀਓ ਵੀ ਦਿਖਾਲਦਾ ਕਿ ਅਸੀਂ ਇੱਕ ਢਾਬੇ ਤੇ ਬੈਠੇ ਆਂ ਜੀ, ਪ੍ਰਿੰਕਲ ਇੱਥੋਂ ਭੱਜ ਗਿਆ। ਏਦਾਂ ਦੀ ਕੋਈ ਗੱਲ ਨਹੀਂ ਹੈ। ਅੱਜ ਆਹ ਬੰਦਾ, ਪਹਿਲੇ ਤਾਂ ਇਹਦੀ ਦੇਖੋ ਸ਼ਕਲ, ਆਹ ਬੰਦਾ ਅਵੀ ਸਿੱਧੂ ਨਾਂ ਹੈ ਇਹਦਾ। ਇਹ ਮੋਨੇ ਦੀਆਂ ਫੋਟੋਆਂ ਵੀ ਦਿਖਾਉਂਦਾ ਤੁਹਾਨੂੰ, ਆਹ ਦੇਖੋ ਮੋਨੇ ਦੀਆਂ। ਸੋ ਵੀਡੀਓ ਵੀ ਦਿਖਾਉਂਦਾ ਤੁਹਾਨੂੰ। ਇਹ ਜਿਹੜਾ ਬੰਦਾ ਹੈ, ਉਹ ਜਮਾਂ ਹੀ ਖੱਚ ਦੀ ਔਲਾਦ ਹੈ, ਖੱਚ ਦੀ। ਠੀਕ ਹੈ ਜੀ। ਆਹ ਤੇ ਇੱਕ ਮਿੰਟ, ਆਹ ਵੀਡੀਓ ਸੁਣੋ ਧਿਆਨ ਨਾਲ।
ਪ੍ਰਿੰਕਲ ਟੈਂਪੂ ਨੇ ਟਾਈਮ ਪਾਇਆ ਸੀ ਲੁਧਿਆਣੇ।
ਕਹਿੰਦਾ ਲੁਧਿਆਣੇ ਟਾਈਮ ਪਾਇਆ ਸੀ। ਦੇਖੋ, ਪਹਿਲੀ ਤਾਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਲੱਗਿਆ ਹੋਇਆ। ਲੁਧਿਆਣੇ ਆਉਣ ਵਾਸਤੇ ਨਾ ਇਹਨਾਂ ਵਰਗੇ ਗੈਂਗਸਟਰਾਂ ਨੂੰ ਸਟੀਲ ਦੇ ਗੁਰਦੇ ਚਾਹੀਦੇ ਆ। ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਜੀ ਦੇ ਹੁੰਦਿਆਂ ਲੁਧਿਆਣੇ ਏਦਾਂ ਜਿੱਦਾਂ ਇਹ ਵੀਡੀਓ ਪਾ ਰਹੇ ਆ ਨਾ ਜੀ, ਆ ਲੁਧਿਆਣੇ ਖਲੇ ਆ, ਲੁਧਿਆਣੇ ਖਲੇ ਆ, ਇੱਥੇ ਪ੍ਰਿੰਕਲ ਨਹੀਂ ਆਇਆ।
ਜਿਹੜੇ ਢਾਬੇ ਤੇ ਇਹਨੇ ਕਿਹਾ ਸੀ।
ਜੇਲੇ ਢਾਬੇ ਤੇ ਅੱਛੀ ਕਿਹਾ ਸੀ, ਕੋਰਾ ਝੂਠ। ਮੈਂ ਅਵੀ ਸਿੱਧੂ ਨੂੰ ਨਾ ਇੱਕ ਅੱਧਾ ਪਰਸੈਂਟ ਸਹੀ ਸਮਝਦਾ ਸੀ ਬਈ ਯਾਰ ਇਹ ਕੋਈ ਵੀਡੀਓ ਵੂਡੀਓ ਪਾਉਂਦਾ। ਇਹ ਬਾਈ ਜੀ, ਇਹਦੀ ਨਸਲ ਗੰਦੀ ਹੈ। ਇਹਦੀ ਮੰਮੀ ਤੋਂ ਪਤਾ ਕਰਨਾ ਪੈਣਾ ਵੀ ਇਹਦਾ ਫਾਦਰ ਕਿਹੜਾ ਸੀ। ਇਹਦੀ ਨਸਲ ਗੰਦੀ ਹੈ। ਇਹਨੂੰ ਕੋਈ ਚੱਜ ਦਾ ਬੰਦਾ ਮੇਰੇ ਸਾਲੇ ਨੂੰ ਟੱਕਰਿਆ ਹੀ ਨਹੀਂ ਦੱਲੇ ਨੂੰ। ਫੇਕ ਆਈਡੀਆਂ ਬਣਾਉਣਾ, ਲੋਕਾਂ ਨੂੰ ਮਾੜਾ ਬੋਲਣਾ, ਲੋਕਾਂ ਨੂੰ ਤੰਗ ਕਰਨਾ, ਮੱਖੂ ਦਾ ਚਮਚਾ ਇਹ, ਮੱਖੂ ਦਾ।
ਅੱਛਾ ਦੇਖੋ ਕਿੱਡਾ ਹਰਾਮੀ ਹੈ ਸਾਲਾ, ਇਹਨੂੰ ਐਂ ਲੱਗਦਾ ਸੀ ਵੀ ਪ੍ਰਿੰਕਲ ਬੋਲੂਗਾ ਹੀ ਨਹੀਂ ਜਾਂ ਪ੍ਰਿੰਕਲ ਉੱਥੇ ਕਮੈਂਟ ਕਰੂਗਾ। ਐਡਾ ਹਰਾਮੀ ਹੈ ਮੇਰਾ ਸਾਲਾ। ਐਵੇਂ ਹੀ ਕਿਸੇ ਢਾਬੇ ਤੇ ਖੜ ਕੇ ਬਾਹਰ ਦੋ ਗੱਡੀਆਂ ਦੀ ਵੀਡੀਓ, ਮੇਰੇ ਕੋਲ ਐਂਡੈਵਰ, ਬੱਚੇ ਬੱਚੇ ਨੂੰ ਪਤਾ ਪ੍ਰਿੰਕਲ ਕੋਲ ਐਂਡੈਵਰ, ਮਸ਼ਹੂਰ ਬੰਦਾ ਮੈਂ। ਵਰਨਾ ਗੱਡੀ, ਵਰਨਾ ਗੱਡੀ ਵੀਰੇ, ਵਰਨਾ ਗੱਡੀ ਦੀ ਵੀਡੀਓ ਬਣਾ ਕੇ ਨਾ, ਪ੍ਰਿੰਕਲ ਆ ਟਾਈਮ ਬੱਲੇ, ਅੱਛੀ ਅੱਛੀ ਆ ਗਏ, ਪ੍ਰਿੰਕਲ ਆਇਆ ਨਹੀਂ। ਉਹ ਜਾਣਦਾ ਤੈਨੂੰ ਮੈਂ ਅਵੀ ਸਿੱਧੂ, ਭੈਣ ਦੇ ਯਾਰਾ ਲੇਲੜੀਆਂ ਕੱਢਦਾ ਤੂੰ ਲੋਕਾਂ ਅੱਗੇ। ਸੁਣ ਲੈ ਗੱਲ, ਤੇਰੇ ਕਾਬੂ ਨਹੀਂ ਆਇਆ ਪ੍ਰਿੰਕਲ, ਸੁਣ ਲੈ ਗੱਲ। ਤੂੰ ਕਿੰਨਾ ਕੁਛ ਲਿਖਿਆ ਮੈਨੂੰ, ਤੇਰੀ ਗੱਲ ਗੋਲੀ ਨਹੀਂ। ਮੈਂ ਤੇਰੇ ਤੇ ਪਰਚਾ ਕਰਾਉਂ ਸਾਲਿਆ, ਪਰਚਾ ਦਰਜ ਕਰਾਉਂ ਤੇਰੇ ਤੇ, ਤੈਨੂੰ ਛੱਡਦਾ ਨਹੀਂ, ਤੇਰੀ ਮੈਂ ਉਹ ਘੀਸੀ ਕਰਾਉਂ ਪੰਜਾਬੀ ਦੇ ਵਿੱਚ। ਅੱਜ ਲੁਧਿਆਣੇ ਦੇ ਸੰਬੰਧਿਤ ਸੀਨੀਅਰ ਅਫਸਰਾਂ ਨੂੰ ਵੀ ਜਾਣੂ ਕਰਵਾਇਆ, ਜਿਹੜੀ ਇਹਨਾਂ ਨੇ ਮੇਰੀ ਵੀਡੀਓ ਫੇਸਬੁੱਕ ਤੇ 8 ਸਾਲ ਪੁਰਾਣੀ ਏਅਰ ਗਨ ਵਾਲੀ ਵੀਡੀਓ ਪਾਈ, ਉਹ ਵੀ ਸਾਰਾ ਦੱਸਿਆ ਮੈਂ, ਸਾਰਾ ਉਹ A to Z ਦੱਸਿਆ ਮੈਂ ਸਾਰਾ ਪੁਲਿਸ ਨੂੰ, ਸੀਨੀਅਰ ਅਫਸਰਾਂ ਨੂੰ ਸਾਰੀ ਸੱਚਾਈ ਜਾਣੂ ਕਰਵਾਈ ਹੈ। ਤੂੰ ਚਿੰਤਾ ਨਾ ਕਰ ਅਵੀ ਸਿੱਧੂ, ਤੇਰਾ ਟਾਈਮ ਮਾੜਾ ਪੁੱਤ ਆਉਣ ਵਾਲਾ, ਤੇਰਾ ਚੱਜ ਦੇ ਬੰਦੇ ਨਾਲ ਵਾਹ ਨਹੀਂ ਪਿਆ। ਤੂੰ ਜਿੱਦਣ ਇੰਡੀਆ ਪੈਰ ਰੱਖਿਆ ਤੈਨੂੰ ਮੈਂ ਦੱਸੂ। ਤੂੰ ਕਹਿੰਦਾ ਮੈਂ 18 ਸਾਲ ਤੋਂ ਇੰਡੀਆ ਨਹੀਂ ਆਇਆ, ਇੰਨਾ ਨਹੀਂ ਤੂੰ ਸਾਲਿਆ ਇੰਨਾ ਵੱਡਾ ਗੈਂਗਸਟਰ ਬਣ ਗਿਆ। ਸੁਣ ਲੈ ਗੱਲ ਮੇਰੀ, ਇੰਨਾ ਨਹੀਂ ਆ। ਬਲਜੀਤ ਆਇਆ ਘੂਸਾ, ਕਹਿੰਦਾ ਉਹ ਲੁਧਿਆਣੇ ਹੋ ਕੇ ਚਲੇ ਗਏ। ਉਹ ਸਾਲਿਓ ਅਸੀਂ ਆਰਾਮ ਨਾਲ ਬੈਠੇ ਖਾ ਪੀ ਰਹੇ ਆਂ, ਅਸੀਂ ਬੈਠੇ ਜਮਾਲਪੁਰ, ਇਹ ਫੁਹਾਰੇ ਵਾਲੇ ਚੌਂਕ, ਉੱਥੇ ਭੈਣ ਦੇਣ ਗਏ ਸੀ? ਮੈਨੂੰ ਦੱਸ। ਤੇਰੀ ਵੀ ਫੋਟੋ ਪਾਉਣਾ ਨਾਲ ਮੈਂ, ਖੜ ਜਾ, ਤੇਰੀ ਭੈਣ ਨੂੰ ਟੰਗ ਵੱਡੇ ਬਲਜੀਤ ਦੀ ਖੱਚ ਦੀ, ਭੈਣ ਦਿਆ ਯਾਰਾ, ਪੀਲੀ ਸਵੈਟਰ ਵਾਲਿਆ। ਅੱਛਾ, ਗੱਲ ਹੈਗੀ ਏਦਾਂ, ਹੁਣ ਤੁਸੀਂ ਸਾਰੇ ਲੋ ਨਜ਼ਾਰੇ। ਦੂਜੀ ਗੱਲ, ਬਾਈ ਕੁਲਦੀਪ ਚਹਿਲ ਮੁਕਤਸਰ ਵਿੱਚ DSP ਰਹੇ ਨੇ ਇਹਨਾਂ ਨੇ। ਹਾਂ ਬਾਈ, ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਚੱਕ ਦਿੰਦਾ ਕੰਮ ਉਸਤਾਦ ਆਪਣਾ। ਤੇ ਗੱਲ ਇਹ ਹੈ ਬਈ ਇਹ ਲੁਧਿਆਣੇ ਦੇ ਵਿੱਚ ਕੋਈ ਇਹ ਨਹੀਂ ਕਿ ਬਈ ਇਹ ਦੋ ਕੌੜੀ ਦੇ ਬੰਦੇ ਲੁਧਿਆਣੇ ਜਾ ਕੇ ਕੋਈ ਕ੍ਰਾਈਮ ਕਰ ਲੈਣਗੇ। ਇਹਨਾਂ ਦੀ ਇਹ ਸਾਲੇ ਇਹ ਕੱਛੂ ਕੁੰਬਾ ਤੇ ਜਾਪਾਨੀ ਬੈਠੇ ਖੰਨੇ ਵਾਲੇ ਪਾਸੇ। ਸੁਣ ਲਓ ਗੱਲ। ਚਲੋ ਹੁਣ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਜਿਹੜਾ ਸਪਸ਼ਟੀਕਰਨ ਦੇਣਾ ਸੀ ਤੁਹਾਨੂੰ ਦੱਸਤਾ। ਮੈਂ ਫੇਰ ਫੋਟੋ ਦਿਖਾ ਦਿੰਦਾ। ਇਸ ਗੰਦੀ ਨਸਲ ਦੇ ਬੰਦੇ ਤੋਂ ਤੁਸੀਂ ਬਚ ਕੇ ਰਹਿਣਾ। ਇਹ ਕੋਰਾ ਝੂਠਾ ਬੰਦਾ, ਫੇਸਬੁੱਕ ਤੇ ਫੇਮ ਲੈਣ ਲਈ ਨਕਲੀ ਆਈਡੀਆਂ ਬਣਾ ਕੇ ਲੋਕਾਂ ਨੂੰ ਦਬਾਉਂਦਾ ਹੈ। ਜਿਹੜੇ ਇਹ ਤੋਂ ਦਬ ਦੁੱਬ ਗਏ ਉਹ ਤਾਂ ਠੀਕ ਨੇ, ਜਿਹੜੇ ਮੇਰੇ ਵਰਗੇ ਨਹੀਂ ਦਬੇ ਉਹਨਾਂ ਨੂੰ ਫਿਰ ਵਿੱਚ ਬੰਦੇ ਪਾਉਂਦਾ ਵੀ ਜੀ ਪ੍ਰਿੰਕਲ ਸਾਡੀ ਮੰਮੀ ਨੂੰ ਗਾਲਾਂ ਕੱਢਦਾ ਹੈ। ਤੁਹਾਡੀ ਮੰਮੀ ਨੇ ਤੁਹਾਨੂੰ ਜੰਮ ਕੇ ਗਲਤੀ ਕੀਤੀ, ਮੈਂ ਗਾਲਾਂ ਕਿਉਂ ਕੱਢਣੀਆਂ ਉਹਨੂੰ? ਵੈਸੇ ਹੀ ਵਿਚਾਰੀ ਤੋਂ ਜਿਹਦੇ ਤੋਂ ਗਲਤੀ ਹੋ ਗਈ, ਉਹਨੂੰ ਗਾਲਾਂ ਕਿਉਂ ਕੱਢਣੀਆਂ? ਮਾਵਾਂ ਤਾਂ ਇੱਕੋ ਜਿਹੀਆਂ ਹੁੰਦੀਆਂ। ਬਸ ਇਹ ਵਾ ਵੀ ਤੁਹਾਡਾ ਬੁੜ੍ਹਾ ਗੰਦਾ ਸੀਗਾ, ਜਿਹੜੇ ਤੁਸੀਂ ਗੰਦੇ ਹੋ। ਅਵੀ ਸਿੱਧੂ, ਬੰਦੇ ਦਾ ਪੁੱਤ ਬਣ ਜਾ, ਸੁਣ ਲੈ ਗੱਲ ਮੇਰੀ, ਬੰਦੇ ਦਾ ਪੁੱਤ ਬਣ ਜਾ, ਝੂਠੀਆਂ ਫੇਕ ਖਬਰਾਂ ਨਾ ਚਲਾ, ਤੈਨੂੰ ਲੋਕਾਂ ਲਾਹਨਤਾਂ ਪਾਣੀਆਂ ਦੱਗੜ ਦੱਲਿਆ। ਸੱਚ ਬੋਲ, ਸੱਚ ਬੋਲ ਕੇ ਤੇਰੀ ਔਕਾਤ ਹੈ ਕਿ ਬਸ ਐਵੇਂ ਹੀ ਬਠਿੰਡੇ ਰਾਜਪੁਰੇ ਵਾਲੇ ਪਾਸੇ ਕਿਸੇ ਢਾਬੇ ਤੋਂ ਵੀਡੀਓ ਬਣਾ ਲੈਣੀ, ਅੱਛੀ ਇੱਥੇ ਟਾਈਮ ਬੰਨੇ, ਅੱਛੀ ਪ੍ਰਿੰਕਲ ਆਇਆ ਨਹੀਂ ਹੈ। ਪ੍ਰਿੰਕਲ ਨੂੰ ਜਾਣਦੇ ਲੁਧਿਆਣੇ ਵਾਲੇ। ਐਵੇਂ ਨਾ ਯਬਲੀਆਂ ਮਾਰ, ਯਬਲ ਸਿਆਂ, ਖੋਤੀ ਐ ਤੂੰ, ਖੋਤੀ।
ਸਮਝਿਆ ਗੱਲ? ਅਵੀ ਸਿੱਧੂ ਖੋਤੀ, ਤੇਰੀ ਮਾਂ ਵੀ ਪਛਤਾਂਦੀ ਹੈ ਵੀ ਤੂੰ ਕੀ ਗੰਦ ਜੰਮ ਲਿਆ ਉਹਨੇ। ਇੰਗਲੈਂਡ ਵਾਲੇ ਬੰਦੇ ਤੈਨੂੰ ਲਾਹਨਤਾਂ ਪਾਉਂਦੇ, ਮੈਨੂੰ ਬੜੇ ਫੋਨ ਆਉਂਦੇ ਆ, ਕਹਿੰਦੇ ਇੱਥੇ ਇੰਗਲੈਂਡ 'ਚ ਬੇਇੱਜ਼ਤੀ ਕਰਾਂਦਾ ਫਿਰਦਾ ਗੰਦ। ਕਾਹਤੇ ਆਪਣਾ ਜਲੂਸ ਕਢਾਣਾ ਸਾਲਿਆ, ਹੈਂ? ਨਾਲੇ ਉਹ ਜਿਨ੍ਹਾਂ ਦਾ ਤੂੰ ਨਾਮ ਯੂਜ਼ ਕਰਦਾ, ਉਹ ਸਾਰੀ, ਤੂੰ ਚਿੰਤਾ ਨਾ ਕਰ, ਥੋੜੇ ਦਿਨ ਰੁਕ, ਤੇਰਾ ਮੱਕੂ ਠੱਪਦਾ ਮੈਂ। ਖੜ ਜਾ, ਤੇਰੇ ਪਿੱਛੇ ਜਿਹੜਾ ਉਹ ਹੈਗਾ ਨਾ ਦੂਜਾ ਮੱਖੂ, ਉਹਨੂੰ ਵੀ ਨੱਪਦਾ ਮੈਂ, ਖੜ ਜਾ।